ਤੇ ਉਹਦੇ ਇੱਕ ਵੀਰ ਮਿਲੇ ਆਪਾਂ ਨੂੰ ਸਾਈਕਲ ਵਾਲੇ, ਇਹ ਸਾਈਕਲ ਤੇ ਟਰੈਵਲ ਕਰ ਰਹੇ। ਹੇਮਕੁੰਟ ਸਾਹਿਬ ਜਾ ਰਹੇ ਹੋ?
ਹਾਂਜੀ ਵੀਰ ਜੀ।
First time?
ਨਹੀਂ ਵੀਰ ਜੀ, ਦੂਜੀ ਟਾਈਮ ਹੈ ਹਾਲੇ ਤਾਂ ਸਾਈਕਲ ਤੇ।
ਆਹ ਦੇਖੋ ਯੂਨੀਵਰਸਿਟੀਆਂ ਵਗੈਰਾ ਬਣੀਆਂ ਹੋਈਆਂ, ਪਹਾੜ, ਸਨਰਾਈਜ਼, ਸਾਰੇ ਪਾਸੇ ਮੋਟਰਸਾਈਕਲ ਹੀ ਮੋਟਰਸਾਈਕਲ ਖੜੇ ਆ ਬਾਈ। ਤੇ ਆਹ ਗੁਰਦੁਆਰਾ ਸਾਹਿਬ ਹੈ ਜੀ ਗੋਬਿੰਦ ਘਾਟ, ਤੇ ਆਪਾਂ ਇਸ ਵੇਲੇ ਪੁਲ ਦੇ ਨੀਚੇ ਖੜੇ ਆ। ਲਓ ਜੀ, ਸਵੇਰ ਦੇ ਸਾਢੇ ਤਿੰਨ ਵਜੇ ਹੋਏ ਆ ਤੇ ਆਪਾਂ ਬਿਸਤਰੇ ਵਗੈਰਾ ਸਾਰੇ ਇਕੱਠੇ ਕਰਨ ਲੱਗੇ ਆ। ਤੇ ਰਾਤ ਆਪਾਂ ਉਰੇ ਸੋਏ ਸੀਗੇ, ਬਿਸਤਰਾ ਵਗੈਰਾ ਆਪਾਂ ਤੈਅ ਮਾਰਤੇ ਆ ਸਾਰਾ ਹਨਾ। ਹੁਣ ਜਿਹੜੇ ਕੰਬਲ ਆਪਾਂ ਕੱਲ ਲੈ ਕੇ ਆਏ ਸੀਗੇ ਰਾਤ, ਇਹ ਵਾਪਸ ਕਰਕੇ ਆਣੇ ਆ। ਉਹ ਸਾਹਮਣੇ ਉੱਥੇ ਆਫਿਸ ਬਣਿਆ ਹੋਇਆ, ਉੱਥੇ ਵਾਪਸ ਕਰਨੇ ਆ ਇਹ ਕੰਬਲ। ਸਵੇਰ ਦੇ ਸਾਢੇ ਤਿੰਨ ਵਜੇ ਹੋਏ ਆ ਜੀ ਤੇ ਗੁਰਦੁਆਰਾ ਸਾਹਿਬ 'ਚ ਸਾਰੀ ਰਾਤ ਚਹਿਲ ਪਹਿਲ ਚੱਲਦੀ ਰਹੀ। ਕੋਈ ਗੱਡੀਆਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ ਸੰਗਤਾਂ। ਇੱਕ ਇੱਕ ਦੋ ਦੋ ਵਜੇ ਤੱਕ ਵੀ ਸੰਗਤਾਂ ਚਾਲੇ ਪਾਉਂਦੀਆਂ ਰਹੀਆਂ ਜੀ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਵਲੌਗ 'ਚ। ਕੱਲ ਦੇ ਵਲੌਗ 'ਚ ਤੁਸੀਂ ਦੇਖਿਆ ਹੋਣਾ ਜੀ, ਅਸੀਂ ਰਿਸ਼ੀਕੇਸ਼ ਆਏ ਹੋਏ ਹਾਂ ਤੇ ਰਿਸ਼ੀਕੇਸ਼ ਹਟ ਕੇ ਸੀਗੇ। ਅੱਜ ਦਾ ਹੇਮਕੁੰਟ ਸਾਹਿਬ ਦਾ ਜਿਹੜਾ ਸਫ਼ਰ ਹੈ ਉਹ ਅੱਗੇ ਦਾ ਆਪਾਂ ਕਰਾਂਗੇ ਰਿਸ਼ੀਕੇਸ਼ ਤੋਂ। ਬਸ ਗੱਡੀਆਂ 'ਚ ਆ ਕੇ ਬੈਠ ਗਈਆਂ ਸਾਰੀਆਂ ਸੰਗਤਾਂ ਤੇ ਹੁਣ ਆਲਮੋਸਟ ਜਾਣ ਦੀ ਤਿਆਰੀ ਹੈ ਸਾਡੀ। ਰਾਤ ਉਰੇ ਨੀਂਦ ਬਹੁਤ ਸੋਹਣੀ ਆਈ, ਆਪਾਂ ਛੱਤ ਤੇ ਪਏ ਸੀਗੇ ਕੰਬਲ ਕੁੰਬਲ ਵਿਛਾ ਕੇ ਤੇ ਥੱਕੇ ਹੋਏ ਸੀਗੇ, ਨੀਂਦ ਤਾਂ ਖੈਰ ਸੋਹਣੀ ਆਉਣੀ ਓ ਸੀਗੀ। ਤੇ ਹੁਣ ਚੱਲਦੇ ਆਂ ਜੀ, ਦੇਖਦੇ ਆਂ ਅੱਜ ਦਾ ਸਫ਼ਰ। ਸਵੇਰ ਦੇ ਮੇਰੇ ਖਿਆਲ ਤੋਂ ਪੌਣੇ ਚਾਰ ਵਜੇ ਹੋਏ ਆ। ਸਾਜਰੇ ਸਾਜਰੇ ਆਪਣਾ ਜਿਹੜਾ ਸਫ਼ਰ ਆ ਉਹ ਸ਼ੁਰੂ ਕਰਦੇ ਆ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੋ ਜੀ ਇਹ ਸੀਗਾ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼।
ਸਵੇਰ ਦੇ ਪੌਣੇ ਚਾਰ ਵਜੇ ਹੋਏ ਆ ਤੇ ਪੌਣੇ ਚਾਰ ਵਜੇ ਇੰਨੀ ਭੀੜ ਹੈ। ਸਾਧ ਸੰਗਤ ਜੀ ਸੁੱਤੀ ਪਈ ਆ ਤੇ ਆਹ ਵਾਲੀ ਸਾਧ ਸੰਗਤ ਜੀ ਜਾ ਕੇ ਡਰਾਈਵਿੰਗ ਕਰ ਰਹੀ ਆ ਤੇ ਮੈਂ ਡਰਾਈਵਰ ਦਾ ਸਾਥ ਦੇ ਰਹੀ ਆ।
ਅਸੀਂ ਆ ਗੁਰਦੁਆਰਾ ਸਾਹਿਬ 'ਚ ਰੁਕੇ ਆ ਜੀ, ਦੇਵ ਪ੍ਰਯਾਗ ਤੋਂ ਦਸ ਕਿਲੋਮੀਟਰ ਪਹਿਲਾਂ ਆਂਦਾ ਇਹ। ਸਮਾਂ ਆਲਮੋਸਟ ਛੇ ਵਜੇ ਦਾ ਹੋ ਗਿਆ ਸਵੇਰ ਦਾ ਤੇ ਆਪਾਂ ਪੰਜਾਹ ਸੱਠ ਕਿਲੋਮੀਟਰ ਦਾ ਸਫ਼ਰ ਜਿਹੜਾ ਆਪਣਾ ਕੰਪਲੀਟ ਕਰ ਲਿਆ ਅੱਜ ਦਾ। ਸਵੇਰੇ ਸਵੇਰੇ ਸਵਾ ਕੁ ਚਾਰ ਵਜੇ ਤੁਰੇ ਸੀਗੇ, ਦੋ ਘੰਟੇ ਹੋ ਗਏ ਸਾਨੂੰ। ਆਹ ਸਾਹਮਣੇ ਗੁਰੂ ਦਾ ਲੰਗਰ ਲੱਗਿਆ ਹੋਇਆ ਹੈ ਜੀ, ਉਰੇ ਚਾਹ ਚੂਹ ਛਕੀ ਅਸੀਂ।
ਇਸ ਟਾਈਮ ਅਸੀਂ ਖੜੇ ਹਾਂ ਜੀ ਆਪਣਾ ਦੇਵ ਪ੍ਰਯਾਗ ਤੋਂ ਦਸ ਕਿਲੋਮੀਟਰ ਪਿੱਛੇ ਲੰਗਰ ਹਾਲ ਬਣਿਆ ਹੋਇਆ, ਤੇ ਉਹਦੇ ਇੱਕ ਵੀਰ ਮਿਲੇ ਆਪਾਂ ਨੂੰ ਸਾਈਕਲ ਵਾਲੇ। ਇਹ ਸਾਈਕਲ ਤੇ ਟਰੈਵਲ ਕਰ ਰਹੇ। ਹੇਮਕੁੰਟ ਸਾਹਿਬ ਜਾ ਰਹੇ ਹੋ?
ਹਾਂਜੀ ਵੀਰ ਜੀ।
ਫਸਟ ਟਾਈਮ?
ਨਹੀਂ ਵੀਰ ਜੀ, ਦੂਜੀ ਟਾਈਮ ਹੈ ਹਾਲੇ ਤਾਂ ਸਾਈਕਲ ਤੇ।
ਸਾਈਕਲ ਤੇ ਦੂਸਰੀ ਵਾਰੀ ਜਾ ਰਹੇ ਹੋ?
ਹਾਂਜੀ।
ਅੱਛਾ, ਦੂਜੀ ਵਾਰੀ ਚੱਲੇ ਆ ਵੀਰ ਜੀ। ਤੇ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਵਧੀਆ ਐਕਸਪੀਰੀਅੰਸ ਹੈ।
ਕਿੱਥੋਂ ਵੈਸੇ ਤੁਸੀਂ?
ਵੀਰ ਜੀ ਫਰੀਦਾਬਾਦ, ਦਿੱਲੀ।
ਫਰੀਦਾਬਾਦ ਦਿੱਲੀ ਤੋਂ ਨੇ।
ਹਾਂਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਬਾਈ ਸਾਲ।
ਬਾਈ ਸਾਲ, ਬੜੇ ਯੰਗ ਏਜ 'ਚ ਯਾਰ ਤੁਸੀਂ ਦੂਜੀ ਵਾਰੀ। ਤੇ ਆ ਇਹਨਾਂ ਦੀ ਸਾਈਕਲ ਹੈ ਤੇ ਆ ਇਹਨਾਂ ਨੇ ਟਰੈਵਲ ਕੀਤਾ ਹੋਇਆ ਬਦਰੀਨਾਥ ਧਾਮ ਤੇ ਕੇਦਾਰਨਾਥ ਧਾਮ, ਹੇਮਕੁੰਟ ਸਾਹਿਬ, ਫਰੀਦਾਬਾਦ ਤੋਂ ਨੇ। ਤੇ ਬਹੁਤ ਖੁਸ਼ੀ ਹੋਈ ਵੀਰ ਨੂੰ ਮਿਲ ਕੇ, ਹਨਾ ਜੀ। ਬਹੁਤ ਵੱਡਾ ਉੱਦਮ ਹੈ ਯਾਰ, ਬਹੁਤ ਮਿਹਨਤ ਲੱਗਦੀ ਹੈ ਸਾਈਕਲ ਤੇ ਟਰੈਵਲ ਕਰਨਾ, ਬਹੁਤ ਔਖਾ ਕੰਮ ਹੈ ਸਾਈਕਲ ਤੇ ਟਰੈਵਲ ਕਰਨਾ, ਤੇ ਚੜ੍ਹਾਈਆਂ ਵਗੈਰਾ ਬਹੁਤ ਹੁੰਦੀਆਂ ਨੇ। ਮੈਂ ਵੀ ਸਾਈਕਲ ਤੇ ਟਰੈਵਲ ਕਰਿਆ ਹੋਇਆ ਨਾ ਇੱਕ ਵਾਰੀ। ਤੇ ਆਹ ਦੂਜੇ ਵੀਰ ਮਿਲੇ ਆ ਸਾਈਕਲ ਵਾਲੇ ਯਾਰ, ਖੁਸ਼ੀ ਹੋਈ ਯਾਰ। ਬਾਈ ਸਾਈਕਲ ਵਾਲੇ ਵੀਰ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਯਾਰ। ਉਹਨਾਂ ਨੇ ਮੇਰੀ ਵੀਡੀਓਜ਼ ਵਗੈਰਾ ਦੇਖੀਆਂ ਹੋਈਆਂ ਸੀਗੀਆਂ ਪੁਰਾਣੀਆਂ, ਜਦੋਂ ਮੈਂ ਸਾਈਕਲ ਯਾਤਰਾ ਕਰੀ ਸੀਗੀ ਨਾ, ਤੇ ਉਸ ਟਾਈਮ ਮੈਂ ਨਵਾਂ ਨਵਾਂ ਬਲੌਗਰ ਜਾਂ ਬਣਿਆ ਸੀਗਾ, ਉਸ ਟਾਈਮ ਮੈਨੂੰ ਆਉਂਦੀ ਵੀ ਨਹੀਂ ਸੀਗੀ ਵੀਡੀਓ ਵਗੈਰਾ ਬਣਾਉਣੀ।
ਸ਼ੁਰੂਆਤ ਉੱਥੇ ਕਰੀ ਸੀ।
ਹਾਂ, ਮੈਂ ਸ਼ੁਰੂਆਤ ਉੱਥੋਂ ਕਰੀ ਸੀਗੀ ਤੇ ਮੈਨੂੰ ਮਿਲਿਆ ਬਹੁਤ ਖੁਸ਼ੀ ਨਾਲ, ਤੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਇਹਨੂੰ ਮਿਲ ਕੇ ਯਾਰ। ਤੇ ਹੁਣ ਵੀਰ ਜੀ ਆਪਾਂ ਨਾ ਨਿਸ਼ਾਨ ਸਾਹਿਬ ਵੀ ਲਾ ਲਿਆ ਆਪਣੇ ਤੇ ਗੱਡੀ ਤੇ, ਤੇ ਫੀਲਿੰਗ ਹੁਣ ਆਪਣੀ ਯਾਤਰਾ ਵਾਲੀ ਪੂਰੀ ਆ ਰਹੀ ਹੈ, ਐਨ ਘੈਂਟ ਮਾਹੌਲ ਬਣਿਆ ਪਿਆ। ਆਹ ਦੇਖੋ ਜੀ ਝੰਡਾ, ਨਿਸ਼ਾਨ ਸਾਹਿਬ ਝੂਲਦਾ ਜਾ ਰਿਹਾ ਏ, ਫੀਲਿੰਗ ਅਲੱਗ ਹੈ, ਅਲੱਗ ਵਾਈਬਸ ਆ ਰਹੀ ਹੈ ਹੁਣ ਤਾਂ ਯਾਰ। ਸੋ ਹੁਣ ਅਸੀਂ ਜੀ ਪਹੁੰਚੇ ਹਾਂ ਜੀ ਦੇਵ ਪ੍ਰਯਾਗ। ਦੇਵ ਪ੍ਰਯਾਗ ਦਾ ਤੁਹਾਨੂੰ ਵਿਊ ਦਿਖਾਣਾ ਉਰੇ ਤੋਂ ਮੈਂ ਉੱਤਰ ਕੇ। ਆਹ ਸਾਹਮਣੇ ਦੇਵ ਪ੍ਰਯਾਗ ਸ਼ਹਿਰ ਦਿਖ ਰਿਹਾ ਜੀ ਫਰੇਮ ਦੇ ਵਿੱਚ। ਉਹ ਸਾਹਮਣੇ ਦੇਖੋ ਸੰਗਮ ਬਣ ਰਿਹਾ ਹੈ। ਜਿਹੜੀ ਇੱਧਰਲੇ ਪਾਸੇ ਤੋਂ ਨਦੀ ਆ ਰਹੀ ਹੈ ਇਹ ਅਲਕਨੰਦਾ ਨਦੀ ਹੈ, ਤੇ ਇੱਧਰਲੇ ਪਾਸੇ ਤੋਂ ਇੱਕ ਨਦੀ ਹੋਰ ਆ ਰਹੀ ਹੈ, ਉਹ ਹੈਗੀ ਹੈ ਭਾਗੀਰਥੀ। ਦੋਨਾਂ ਦਾ ਸੰਗਮ ਉਰੇ ਹੋ ਰਿਹਾ ਹੈ ਤੇ ਉਰੇ ਤੋਂ ਗੰਗਾ ਦਾ ਉਤਪੰਨ ਹੁੰਦਾ ਜੀ। ਉਹ ਕੋਰਨਰ ਤੇ ਦੇਖੋ ਸੰਗਮ ਇਸ਼ਨਾਨ ਕਰਨ ਵਾਸਤੇ ਉਹ ਥਾਂ ਬਣੀ ਹੋਈ ਹੈ ਉੱਥੇ, ਪਵਿੱਤਰ ਥਾਂ ਮੰਨੀ ਜਾਂਦੀ ਹੈ ਇਹ ਹਿੰਦੂ ਧਰਮ ਦੀ। ਤੇ ਆਹ ਗੰਗਾ ਜੀ ਦਾ ਰੂਪ ਹੈ। ਫਿਰ ਅੱਗੇ ਵੱਲ ਪੱਛਮ ਬੰਗਾਲ ਵੱਲ ਗੰਗਾ ਉਰੇ ਤੋਂ ਵਹਿੰਦੀ ਹੈ। ਆਹ ਦੇਖੋ ਯੂਨੀਵਰਸਿਟੀਆਂ ਵਗੈਰਾ ਬਣੀਆਂ ਹੋਈਆਂ, ਪਹਾੜ, ਸਨਰਾਈਜ਼। ਆਹ ਦੇਖੋ ਪਹਾੜ ਕਿੰਨਾ ਸੋਹਣਾ ਬਣਿਆ ਹੋਇਆ ਇਹ ਪਹਾੜ। ਆਹ ਹਰਪ੍ਰੀਤ ਕੌਰ ਹੈ ਜੀ। ਹਰਪ੍ਰੀਤ ਨੇ ਪਹਿਲੀ ਵਾਰੀ ਦੇਵ ਪ੍ਰਯਾਗ ਦੇਖਿਆ ਏ। ਹਰਪ੍ਰੀਤ ਨੂੰ ਦੇਵ ਪ੍ਰਯਾਗ ਦੇਖ ਕੇ ਕਿਹੋ ਜਿਹਾ ਲੱਗ ਰਿਹਾ? ਆਹ ਦੇਖੋ ਯਾਰ ਹੁਣ ਅਸੀਂ ਕੋਲ ਆ ਗਏ। ਇੱਧਰਲੀ ਨਦੀ ਹੁਣ ਕਲੀਅਰ ਦਿਖ ਰਹੀ ਹੈ, ਜਿਹੜੀ ਭਗੀਰਥੀ ਨਦੀ ਹੈ ਨਾ। ਆਹ ਅਲਕਨੰਦਾ ਨਦੀ ਹੈ ਜਿਹੜੀ ਇੱਧਰਲੇ ਪਾਸੇ ਤੋਂ ਆ ਰਹੀ ਆ, ਤੇ ਸੰਗਮ ਬਣਿਆ ਹੋਇਆ ਉਹ ਦੇਖੋ ਇਸ਼ਨਾਨ ਕਰਨ ਵਾਸਤੇ। ਉਹ ਦਿੱਲੀ ਕੀ ਤਾਂ
ਬਈ ਅੱਗੇ ਦੇਖੋ ਬਹੁਤ ਘੈਂਟ ਵਿਊ ਬਣ ਰਿਹਾ ਹੈ ਤੇ ਸਾਡਾ ਨਿਸ਼ਾਨ ਸਾਹਿਬ ਝੂਲਦਾ ਜਾ ਰਿਹਾ ਹੈ। ਬਈ ਅੱਜ ਐਵੇਂ ਸਾਨੂੰ ਮਜ਼ਾ ਆ ਰਿਹਾ ਹੈ ਕਿਉਂਕਿ ਅੱਜ ਪਹਾੜ ਸ਼ੁਰੂ ਹੋ ਗਏ ਆ ਤੇ ਕਦੇ ਅਸੀਂ ਚੜ੍ਹ ਰਹੇ ਹਾਂ ਪਹਾੜ, ਕਦੇ ਉਤਰ ਰਹੇ ਹਾਂ ਪਹਾੜ। ਅੱਜ ਪੂਰਾ ਮਜ਼ਾ ਆਉਣ ਲੱਗਿਆ ਹੋਇਆ ਹੈ ਤੇ ਮੇਰੀ ਸੁਸਤੀ ਸਸਤੀ ਸਾਰੀ ਗਾਇਬ ਹੋ ਗਈ।
ਹੁਣ ਅਸੀਂ ਕੀਰਤੀ ਨਗਰ ਰੁਕੇ ਹਾਂ ਜੀ। ਆ ਸਾਹਮਣੇ ਲੰਗਰ ਹਾਲ ਬਣਿਆ ਹੋਇਆ, ਲੰਗਰ ਲੱਗਿਆ ਹੋਇਆ ਹੈ ਉਰੇ। ਹਰ ਸਾਲ ਲੱਗਦਾ ਦੇਸੀ ਘੀ ਦਾ ਲੰਗਰ, ਉਰੇ ਲੰਗਰ ਛਕਣ ਲੱਗੇ ਆ, ਰੈਸਟ ਕਰਦੇ ਆ ਥੋੜੀ ਜਿਹੀ ਦੇਰ ਵਾਸਤੇ।
ਆਹ ਦੇਖੋ, ਹਰ ਸਾਲ ਦੇਸੀ ਘਿਓ ਦਾ ਲੰਗਰ। ਜਿਹੜੇ ਇਹ ਲੰਗਰ ਹਾਲ ਬਣੇ ਹੋਏ ਆ ਨਾ, ਇਹ ਸੰਗਤ ਵੱਲੋਂ ਜਗ੍ਹਾ ਕਿਰਾਏ ਤੇ ਲੈ ਕੇ ਫਿਰ ਉਰੇ ਲੰਗਰ ਲਾਏ ਜਾਂਦੇ ਆ ਜੀ। ਤੇ ਸੰਗਤ ਪੂਰੀ ਸ਼ਰਧਾ ਨਾਲ ਜੀ ਉਰੇ ਸੇਵਾ ਕਮਾਉਂਦੀ ਆ, ਸ਼ਰਧਾਲੂਆਂ ਨੂੰ ਲੰਗਰ ਛਕਾਉਂਦੀ ਆ ਤੇ ਸੇਵਾ ਦਾ ਲਾਹਾ ਜਿਹੜਾ ਖੱਟਦੇ ਆ।
ਆਉਣ ਵਾਲੇ ਸਮੇਂ 'ਚ ਬਈ ਇਹ ਬ੍ਰਿਜ ਬਣ ਸਕਦਾ ਤੇ ਅਸੀਂ ਇਹਦੇ ਪਰ ਜਾਵਾਂਗੇ ਜੇ ਅਸੀਂ ਦੁਬਾਰੇ ਆਏ ਯਾਤਰਾ ਕਰਨ। ਆਹ ਦੇਖੋ ਬਈ, ਕਿੰਨਾ ਔਖਾ ਬ੍ਰਿਜ ਬਣਾ ਰਹੇ ਆ ਤੇ ਕਿੰਨਾ ਖਤਰਨਾਕ ਜ਼ਬਰਦਸਤ ਬ੍ਰਿਜ ਹੈ ਇਹ। ਆਉਣ ਵਾਲੇ ਸਮੇਂ 'ਚ ਸੰਗਤਾਂ ਇਹਦੇ ਉੱਪਰ ਸਵਾਰ ਹੋ ਕੇ ਇਹ ਕਾਫੀ ਰਾਹ ਡਾਇਵਰਟ ਕਰ ਦੇਣਾ ਇਹਨੇ। ਸੋ ਜੀ, ਅਸੀਂ ਪਹੁੰਚ ਗਏ ਹਾਂ ਰੁਦਰ ਪ੍ਰਯਾਗ। ਇੱਧਰ ਘਰ ਦੇਖੋ, ਬੜੇ ਘੈਂਟ ਬਣੇ ਹੋਏ ਆ ਘਰ ਕਿੰਨੇ ਘੈਂਟ ਬਣੇ ਹੋਏ ਆ। ਇੱਕ ਆਹ ਟਰੱਕ ਨੇ ਸਾਨੂੰ ਬੜਾ ਤੰਗ ਕਰਿਆ ਵਾ, ਇਹ ਅੱਗੇ ਨੀ ਸਾਨੂੰ ਜਾਣ ਦੇ ਰਿਹਾ ਔਰ ਨਾ ਆਪ ਜਾ ਰਿਹਾ ਹੈ।
ਸੋ ਫਿਲਹਾਲ ਰੁਦਰਪ੍ਰਯਾਗ ਕ੍ਰਾਸ ਕਰਕੇ ਆਪਾਂ ਥੋੜੀ ਸਟੇ ਲਈ ਆ ਥੋੜੀ ਦੇਰ ਵਾਸਤੇ। ਤੇ ਉਰੇ ਦੇਖੋ ਯਾਰ, ਗੁਰਦੁਆਰਾ ਸਾਹਿਬ ਦਾ ਕੰਮ ਚੱਲ ਰਿਹਾ ਯਾਰ, ਮਲਟੀ ਲੈਵਲ ਗੁਰਦੁਆਰਾ ਸਾਹਿਬ ਬਣਨ ਲੱਗਿਆ ਹੋਇਆ ਏ, ਕਿੰਨੇ ਕਾਫੀ ਫਲੋਰ ਬਣ ਰਹੇ ਆ। ਤੇ ਉਰੇ ਤੋਂ ਵਿਊ ਚੈੱਕ ਕਰੋ, ਬਹੁਤ ਸੋਹਣਾ, ਬਹੁਤ ਸ਼ਾਨਦਾਰ ਵਿਊ ਆ ਰਿਹਾ ਏ। ਇਸ ਟਾਈਮ ਅਸੀਂ ਪਹੁੰਚੇ ਹਾਂ ਜੀ ਗੋਚਰ, ਤੇ ਗੋਚਰ ਆ ਕੇ ਉਰੇ ਚੈੱਕ ਪੋਸਟ ਬਣੀ ਹੋਈ ਆ, ਔਰ ਇਹ ਆਪਾਂ ਰਜਿਸਟ੍ਰੇਸ਼ਨ ਵਗੈਰਾ ਜਿਹੜੀ ਇਹ ਅ, ਕਰਵਾ ਕੇ ਲੈ ਕੇ ਆਏ, ਉਹ ਚੈੱਕ ਕਰਵਾ ਰਹੇ ਆ। ਔਰ ਇਹ ਸਾਡੇ ਰਜਿਸਟ੍ਰੇਸ਼ਨ ਚੈੱਕ ਹੋ ਰਹੀ ਹੈ ਜੀ, ਤੇ ਹਰੇਕ ਪਰਸਨ ਦੀ ਰਜਿਸਟ੍ਰੇਸ਼ਨ ਕੰਪਲਸਰੀ ਹੈ ਜੀ, ਤਾਂ ਤੁਸੀਂ ਆਪਣੀ ਚਾਰ ਧਾਮ ਦੀ ਯਾਤਰਾ ਜਾਂ ਹੇਮਕੁੰਟ ਸਾਹਿਬ ਦੀ ਯਾਤਰਾ ਉਹ ਪੂਰਨ ਕਰ ਸਕਦੇ ਹੋ ਜੀ।
ਇਹ ਰਜਿਸਟ੍ਰੇਸ਼ਨ ਵਾਸਤੇ ਆਪਣਾ ਆਧਾਰ ਕਾਰਡ ਲੈ ਕੇ ਆਣਾ ਜ਼ਰੂਰੀ ਹੈ, ਕਿਉਂਕਿ ਉਸਦੇ ਬਿਹਾਫ ਪਰ ਇਹ ਰਜਿਸਟ੍ਰੇਸ਼ਨ ਹੁੰਦੀ ਹੈ।
ਇਸ ਟਾਈਮ ਵੱਜੇ ਹੋਏ ਆ ਜੀ ਦੁਪਹਿਰ ਦੇ ਦੋ, ਤੇ ਅਸੀਂ ਆਨੰਦ ਪ੍ਰਯਾਗ ਕ੍ਰਾਸ ਕਰਕੇ ਆਏ ਆ। ਤੇ ਉਰੇ ਲੰਗਰ ਹਾਲ ਬਣਿਆ ਹੋਇਆ, ਉਰੇ ਆਪਾਂ ਨੇ ਨਾ ਦੋ ਘੰਟੇ ਸਟੇ ਕਰੀ ਆ। ਤੇ ਹਰਪ੍ਰੀਤ ਦਿਖਾ ਕੇ ਲੈ ਕੇ ਆਊਗੀ ਤੁਹਾਨੂੰ, ਮੈਂ ਥੱਕਿਆ ਹੋਇਆ ਥੋੜਾ ਜਿਹਾ, ਜੇ ਦਿਖਾ ਕੇ ਲੈ ਕੇ ਹਰਪ੍ਰੀਤ।
ਠੀਕ ਹੈ ਜੀ, ਦਿਖਾ ਲੈਂਦੀ ਹਾਂ।
ਠੀਕ ਹੈ।
ਸੋ ਇਹ ਹੈ ਜੀ ਉਹ ਜਗ੍ਹਾ ਜਿੱਥੇ ਅਸੀਂ ਲੰਗਰ ਛਕਿਆ ਇੱਥੇ, ਤੇ ਇੱਥੇ ਨੀਚੇ ਜਾ ਕੇ ਅਸੀਂ ਆਰਾਮ ਕਰਿਆ। ਇੱਧਰ ਆਰਾਮ ਘਰ ਬਣਿਆ ਹੋਇਆ, ਅਸੀਂ ਦੋ ਘੰਟੇ ਇੱਥੇ ਆਰਾਮ ਕਰਿਆ। ਤੇ ਇੱਧਰ ਦੇਖੋ, ਜਿੱਥੇ ਅਸੀਂ ਹੁਣ ਸਟੇ ਕੀਤੀ ਸੀਗੀ, ਸਟੇ ਨਹੀਂ ਮਤਲਬ ਕਿ ਆਰਾਮ ਕੀਤਾ ਸੀਗਾ ਦੋ ਘੰਟੇ ਵਾਸਤੇ, ਉਹਨਾਂ ਨੇ ਇਹ ਜ- ਅਹ ਜਿਹੜੀ ਜਗ੍ਹਾ ਸੀਗੀ ਲੰਗਰ ਦੀ, ਇਹ ਦੋ ਲੱਖ ਰੁਪਏ ਚ ਇਹਨਾਂ ਨੇ ਰੈਂਟ ਤੇ ਲਈ ਹੈ ਤੇ ਦੋ ਮਹੀਨੇ ਵਾਸਤੇ, ਸਿਰਫ ਦੋ ਮਹੀਨੇ ਵਾਸਤੇ ਇਹਨਾਂ ਨੇ ਦੋ ਲੱਖ ਰੁਪਏ ਦਿੱਤਾ ਇਹ ਜਗ੍ਹਾ ਦਾ। ਉਸ ਤੋਂ ਉੱਪਰ ਇਹਨਾਂ ਨੇ ਲੰਗਰ ਪ੍ਰਸ਼ਾਦਾ ਆਪਣੇ ਵਾਸਤੇ ਤਿਆਰ ਕਰਨਾ ਹੈ। ਤੇ ਸਾਰੀ ਇਹ ਸੰਗਰੂਰ ਦੀ ਸੰਗਤ ਹੈ ਤੇ ਸੰਗਰੂਰ ਵਾਲਿਆਂ ਦਾ ਇਹ ਲੰਗਰ ਲੱਗਿਆ ਹੋਇਆ ਸੀਗਾ। ਇਹ ਆ ਗਿਆ ਜੀ ਗੋਪੇਸ਼ਵਰ ਸ਼ਹਿਰ। ਆਹ ਦੇਖੋ, ਉਰੇ ਐਨ ਪੱਥਰੀ।
ਲੈ ਪਹਾੜ ਹੋ ਗਏ ਇਹ। ਇੱਥੋਂ ਤਕਰੀਬਨ ਅੱਧੇ ਕੁ ਘੰਟੇ ਦਾ ਰਾਹ ਰਹਿ ਗਿਆ ਜੋਸ਼ੀਮਠ ਦਾ, ਤੇ ਅਸੀਂ ਸਟੇ ਦੇਖਦੇ ਹਾਂ ਕਿੱਥੇ ਕਰਦੇ ਹਾਂ, ਜੋਸ਼ੀਮਠ ਜਾਂ ਗੋਬਿੰਦ ਘਾਟ। ਸਾਡਾ ਡਰਾਈਵਰ ਆਪਣੇ ਆਪ 'ਚ ਜ਼ਿਆਦਾ ਹੀ ਬਣਦਾ ਹੈ ਜਾਂ ਆਪੇ ਉਹ ਕਰਦਾ।
ਆਹ ਪਹਾੜ ਦੇਖ ਹਰਪ੍ਰੀਤ,
ਓ ਮਾਈ ਗੋਡ, ਆ ਦੇਖੋ, ਮੇਰੀ ਗੱਲ ਪਿੱਛੇ ਰਹਿ ਗਈ। ਉਹ ਭਾਈ, ਚਟਾਨਾਂ ਕੱਟ ਕੇ ਸੜਕ ਬਣਾਈ ਹੋਈ ਆ। ਸਵੇਰ ਦੇ ਬਸ ਕੁਛ ਨਹੀਂ ਖਾ ਪੀ ਕੇ ਅਸੀਂ ਏਦਾਂ ਹੀ ਤੁਰ ਕੇ ਆ ਗਏ। ਬਰਸ਼ ਵੀ ਅਸੀਂ ਰਾਹ 'ਚ ਆ ਕੇ ਕਰਿਆ ਕਿਤੇ,
ਲੰਗਰ ਵੀ ਰਾਹ ਚ ਖਾਏ,
ਲੰਗਰ ਵੀ ਰਾਹ 'ਚ ਖਾਇਆ, ਮਾਰਨਿੰਗ ਦਾ ਬ੍ਰੇਕਫਾਸਟ। ਫਾਈਨਲੀ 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 ਸਾਨੂੰ ਉਹ ਬਰਫ਼ ਵਾਲੇ ਪਹਾੜ ਦਿਖਣੇ ਸ਼ੁਰੂ ਹੋ ਗਏ ਇੱਥੋਂ। ਕੈਮਰੇ 'ਚ ਮੇਬੀ ਸ਼ਾਇਦ ਨਾ ਦਿਖਣ। ਹੁਣ ਅਸੀਂ ਚੜ੍ਹਨੀ ਆ ਹੈਲਾਂਗ ਘਾਟੀ, ਜੋ ਕਿ ਬਹੁਤ ਹੀ ਖਤਰਨਾਕ ਹੈ।
ਖਤਰਨਾਕ ਨਹੀਂ, ਉੱਚੀ ਹੈ, ਉੱਚੀ।
ਉੱਚੀ ਹੈ ਯਾਰ, ਜੇ ਉੱਚੀ ਜੇ ਉੱਚੀ ਹੈ ਤਾਂ ਹੀ ਖਤਰਨਾਕ ਹੈ।
Zigzag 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 zigzag.
ਜ਼ਿਗਜ਼ੈਗ ਜ਼ਿਗਜ਼ੈਗ ਹੈ, ਹੈ ਤਾਂ ਖਤਰਨਾਕ ਹੀ ਹੈ ਨਾ ਇਨ ਸ਼ਾਰਟ। ਤੇ ਉਹ ਉੱਥੇ ਹਲੇ ਵੀ ਉੱਪਰ ਚੜ੍ਹਨਾ, ਦੇਖੋ ਬੱਸਾਂ ਜਾ ਰਹੀਆਂ ਈ, ਆਹ ਵਾਲੀ, ਉਹ ਉੱਥੇ ਜਾਣਾ ਸੀ ਉੱਥੇ। ਆਹ ਕਿੰਨਾ ਖਤਰਨਾਕ ਮੋੜ ਹੈ। ਅਸੀਂ ਬਾਈ ਇੱਥੇ ਚੜ੍ਹਨਾ ਏ, ਆ ਜਿਹੜੇ ਮਕਾਨ ਬਣੇ ਇੱਥੇ ਚੜ੍ਹਨਾ ਏ ਗੱਡੀ ਨੇ ਸਾਡੇ ਨੇ ਇੱਥੋਂ। ਆਹ ਦੇਖੋ ਜੀ, ਅੱਗੇ ਖੱਚਰਾਂ ਜਾ ਰਹੀਆਂ ਲੱਦੀਆਂ ਹੋਈਆਂ ਤੇ ਸਮਾਨ ਲੱਦਿਆ ਹੋਇਆ। ਇਹ ਜਾ ਕੇ ਹੁਣ ਖੱਚਰਾਂ ਵਿਚਾਰੀਆਂ ਅੱਗੇ ਜਾ ਕੇ ਆਪ ਲੱਦ ਹੋ ਜਾਣੀਆਂ।
ਪਰ ਸਾਨੂੰ ਨਹੀਂ ਇੰਦਾ।
ਸਾਨੂੰ ਨੇ ਸੰਗਤਾਂ ਜਿਹੜੀਆਂ ਨਹੀਂ ਜਾ ਪਾਉਂਦੀਆਂ, ਅਸੀਂ ਤਾਂ ਕੋਸ਼ਿਸ਼ ਕਰੂੰਗੇ ਪੂਰਾ ਤੇ ਪੂਰਾ ਕੋਸ਼ਿਸ਼ ਕਰਨਾ ਵੀ ਤੁਰ ਕੇ ਹੀ ਸਫ਼ਰ ਕਰਨਾ ਹੈ। ਅਸੀਂ ਉਹ ਉੱਥੋਂ ਆਏ ਆ, ਇਹ ਸ਼ਾਇਦ ਦਿਖਦਾ ਹੋਵੇ, ਹਾਂ ਹੁਣ ਦਿਖੇਗਾ, ਉਹ ਨੀਚੇ ਤੋਂ ਆਏ ਆ ਬਈ ਤੇ ਇੱਥੇ ਪਹੁੰਚ ਗਏ ਜਿਹੜੇ ਮੈਂ ਤੁਹਾਨੂੰ ਦਿਖਾਉਣ ਲੱਗੀ ਹੋਈ ਸੀਗੀ।
ਸੋ ਜੀ ਫਾਈਨਲੀ ਅਸੀਂ ਪਹੁੰਚ ਗਏ ਹਾਂ ਜੀ ਜੋਸ਼ੀਮਠ ਤੇ ਉਰੇ ਤੋਂ ਵੀਹ ਕਿਲੋਮੀਟਰ ਸਫ਼ਰ ਰਹਿ ਗਿਆ ਸਾਡਾ ਹੁਣ ਗੋਬਿੰਦ ਘਾਟ ਤੱਕ ਦਾ। ਅੱਜ ਅਸੀਂ ਸਟੇ ਕਰਾਂਗੇ ਜੀ ਗੋਬਿੰਦ ਘਾਟ। ਅੱਜ ਦੇ ਸਵੇਰ ਦੇ ਨਹਾਏ ਨਹੀਂ ਹੋਏ, ਉੱਥੇ ਨਹਾਣਾ ਹੁਣ ਆਪਾਂ ਨੇ, ਫਰੈਸ਼ ਫਰੁਸ਼ ਹੋਵਾਂਗੇ ਤੇ ਕੱਲ ਸਵੇਰੇ ਫਿਰ ਆਪਾਂ ਟਰੈਕਿੰਗ ਕਰਾਂਗੇ ਜੀ ਹੇਮਕੁੰਟ ਸਾਹਿਬ ਵੱਲ। ਉਹ ਤੁਸੀਂ ਅਗਲੇ ਵਲੌਗ 'ਚ ਦੇਖਿਓ।
ਆਏ ਜੀ ਜੋਸ਼ੀਮਠ ਸ਼ਹਿਰ ਤੇ ਟ੍ਰੈਫਿਕ।
ਬਾਈ ਇਸ ਟਾਈਮ ਅਸੀਂ ਬਹੁਤ ਭਾਰੀ ਟ੍ਰੈਫਿਕ 'ਚ ਫਸੇ ਹੋਏ ਆ। ਉਹ ਦੇਖੋ ਸਾਹਮਣੇ ਉੱਚੇ ਉੱਚੇ ਪਹਾੜ ਨਜ਼ਰ ਆ ਰਹੇ ਆ ਤੇ ਆਪਾਂ ਸਾਹਮਣੇ ਗੋਬਿੰਦ ਘਾਟ ਪਹੁੰਚਣ ਵਾਲੇ ਹੀ ਆ ਬਸ ਥੋੜੀ ਜਿਹੀ ਦੇਰ 'ਚ। ਜਿਹੜੀ ਸਾਡੀ ਅੱਜ ਦੀ ਡਰਾਈਵ ਆ, ਉਹ ਸਾਡੀ ਸਭ ਤੋਂ ਲੌਂਗੈਸਟ ਡਰਾਈਵ ਹੈ ਲਾਈਫ ਦੀ ਮੇਰੀ। ਮੈਂ ਇੰਨੀ ਦੂਰ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਆਇਆ ਬਾਈ।
ਅੱਜ ਅਸੀਂ ਸਾਢੇ ਤਿੰਨ ਪੌਣੇ ਚਾਰ ਵਜੇ ਦੇ ਨਿਕਲੇ ਹੋਏ ਆ ਤੇ ਹੁਣ ਵੱਜ ਗਏ ਆ ਸ਼ਾਮ ਦੇ ਸਵਾ ਪੰਜ।
ਹਾਂ, ਕਿੰਨੇ ਬਾਰਾਂ ਘੰਟੇ ਹੋ ਗਏ ਹੈ?
ਹੂੰ ਹੂੰ
ਸਵੇਰ ਦੇ ਚਾਰ ਵਜੇ ਨਿਕਲੇ ਵੇ ਆਪਾਂ।
ਹੂੰ ਸਾਰਾ ਦਿਨ ਅੱਜ ਅਸੀਂ ਟਰੈਵਲ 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 ਟਰੈਵਲ।
ਆ ਜੋ ਸ਼ਹਿਰ ਹੈ ਜੀ, ਇਹ ਜੋਸ਼ੀਮਠ ਹੈ ਜਿਹੜਾ ਅਸੀਂ ਕ੍ਰਾਸ ਕਰਕੇ ਆਏ। ਜੇ ਅਸੀਂ ਡਾਇਰੈਕਟ ਆ ਜਾਈਏ ਤਾਂ ਸਾਰੀ ਵਾਟ ਪੂਰੀ ਹੋ ਜਾਵੇ। ਤੇ ਹੁਣ ਥੋੜੀ ਥੋੜੀ ਠੰਡਕ ਵੀ ਮਹਿਸੂਸ ਹੋਣ ਲੱਗੀ। ਟੈਂਪਰੇਚਰ ਦੇਖਦੇ ਹਾਂ ਹੁਣ ਕਿੰਨਾ ਹੈ ਇੱਥੇ ਦਾ। ਪਤਾ ਨਹੀਂ ਮੇਰਾ ਫੋਨ ਸਹੀ ਕਹਿ ਰਿਹਾ ਹੈ, ਟੈਂਪਰੇਚਰ ਇਕੱਤੀ ਦੱਸ ਰਿਹਾ ਹੈ। ਆਹ ਦੇਖੋ ਜੀ ਖੂਬਸੂਰਤ ਵਾਦੀਆਂ, ਕਿੰਨੀਆਂ ਸੋਹਣੀਆਂ ਚੋਟੀਆਂ ਲੱਗਦੀਆਂ ਹੈ। ਬੜਾ ਆਨੰਦਿਤ ਮਾਹੌਲ ਹੈ। ਓ ਬਾਈ, ਡੇਂਜਰਸ। ਆ ਦੇਖੋ ਚਟਾਨ ਐਨ ਬਿਲਕੁਲ ਸਾਡੇ ਸਿਰ ਤੇ ਆ। ਰਾਹ ਅੱਗੇ ਜਿਉਂ ਜਿਉਂ ਅਸੀਂ ਅੱਗੇ ਵਧ ਰਹੇ ਹਾਂ, ਜਿਉਂ ਜਿਉਂ ਬੱਦਲ ਹੁੰਦਾ ਜਾ ਰਿਹਾ ਹੈ। ਅਸੀਂ ਪਹੁੰਚ ਗਏ ਗੋਬਿੰਦ ਘਾਟ ਤੇ ਹੇਮਕੁੰਟ ਸਾਹਿਬ ਇੱਥੋਂ ਉੱਨੀ ਕਿਲੋਮੀਟਰ ਰਹਿ ਗਿਆ ਤੇ ਹੁਣ ਅਸੀਂ ਗੋਬਿੰਦ ਘਾਟ ਪਹੁੰਚ ਗਏ ਹਾਂ। ਆ ਗਿਆ ਜੀ ਗੋਬਿੰਦ ਘਾਟ ਤੇ ਆ ਦੇਖੋ ਰਾਹ ਜਾਣ ਦਾ ਗੋਬਿੰਦ ਘਾਟ।
ਸੋ ਫਾਈਨਲੀ ਜੀ ਅਸੀਂ ਪਹੁੰਚ ਗਏ ਜੀ ਗੋਬਿੰਦ ਘਾਟ ਤੇ ਨਜ਼ਾਰਾ ਬਹੁਤ ਖੂਬਸੂਰਤ ਹੈ ਯਾਰ। ਉਹ ਸਾਹਮਣੇ ਯਾਰ ਬਰਫ਼ ਦਾ ਪਹਾੜ ਨਜ਼ਰ ਆ ਰਿਹਾ ਹੈ, ਬਰਫ਼ ਦਾ ਪਹਾੜ। ਹਵਾ ਠੰਡੀ ਆ ਰਹੀ ਹੈ ਬਈ ਉਧਰੋਂ ਸਾਹਮਣੇ ਤੋਂ। ਆ ਨੀਚੇ ਨਦੀ ਚੱਲ ਰਹੀ ਹੈ ਤੇ ਉਰੇ ਪਾਰਕਿੰਗ ਹੈ। ਆ ਦੇਖੋ ਗੱਡੀਆਂ ਹੀ ਗੱਡੀਆਂ ਤੇ ਉਹ ਪੁਲ ਬਣਿਆ ਹੋਇਆ, ਕੱਲ ਨੂੰ ਆਪਾਂ ਉਧਰਲੇ ਪਾਸੇ ਚੜਨਾ ਹੈ।
ਅੱਗੇ ਲਾ ਦੋ।
ਹਾਂਜੀ,
ਬਹੁਤ ਵਧੀਆ ਮਾਹੌਲ ਹੈ ਨਾ।
ਠੰਡ ਲੱਗ ਰਹੀ ਹੈ ਮੈਨੂੰ, ਠੰਡ।
ਠੰਡ ਨਾ ਕੇ ਹੋਰ ਹੋ ਜਾਣੀ ਹੈ। ਇਹ ਬੰਦਾ ਜਾਣ ਕੇ ਨਾ ਸਾਨੂੰ ਨਾ ਇਹਨਾਂ ਨੇ ਪਾਥੀ ਇਸ਼ਨਾਨ ਕਰਾਇਆ, ਨਾ ਸਾਨੂੰ ਜੋਸ਼ੀਮਠ ਕਰਾਇਆ, ਇੱਥੇ ਠੰਡ ਚ ਮਾਰਨਾ।
ਉਰੇ ਅੱਜ ਠੰਡ ਵਿੱਚ ਇਸ਼ਨਾਨ ਕਰੋਗੇ। ਉਰੇ ਹੈ ਵੀ ਠੰਡ ਆ ਗਈ ਤੇ ਉਰੇ ਜਿਹੜਾ ਪਾਣੀ ਆਂਦਾ ਨਾ, ਉਹ ਵੀ ਬਰਫ਼ ਦਾ ਆਂਦਾ, ਗਲੇਸ਼ੀਅਰ ਦਾ ਖੁਰ ਖੁਰ ਕੇ, ਉਹ ਪੂਰਾ ਹੀ ਮਤਲਬ ਹਾਂ ਚਿਲਡ ਵਾਟਰ ਹੁੰਦਾ ਹੈ ਜਮਾਂ ਹੀ।
ਉਹ ਵੀ ਠੰਡਾ। ਨਹੀਂ, ਤੁਹਾਨੂੰ ਸਾਡੇ ਵੱਲ ਤਰਸ ਨਹੀਂ ਆਇਆ।
ਉੱਪਰ ਦਾ ਮੌਸਮ ਚੈੱਕ ਕਰੋ ਯਾਰ, ਖੂਬਸੂਰਤ ਮੌਸਮ ਹੈ ਬਹੁਤ ਜ਼ਿਆਦਾ ਤੇ ਬੱਦਲਵਾਈ ਵੀ ਹੋਈ ਹੈ। ਬਾਈ ਸਾਡੇ ਬੈਗਾਂ ਦਾ ਹਾਲ ਦੇਖੋ ਕਿਆ ਹੋਇਆ ਪਿਆ ਯਾਰ। ਸੋ ਜੀ ਸੰਗਤਾਂ ਨੇ ਸਮਾਨ ਉਤਾਰ ਲਿਆ, ਬੈਗ ਵਗੈਰਾ ਸਾਰੇ ਉਤਾਰ ਲਏ ਤੇ ਹੁਣ ਗੁਰਦੁਆਰਾ ਸਾਹਿਬ ਕਨੀ ਜਾ ਰਹੇ ਆ। ਸਾਰੇ ਪਾਸੇ ਮੋਟਰਸਾਈਕਲ ਹੀ ਮੋਟਰਸਾਈਕਲ ਖੜੇ ਆ ਬਾਈ। ਤੇ ਆਹ ਗੁਰਦੁਆਰਾ ਸਾਹਿਬ ਹੈ ਜੀ ਗੋਬਿੰਦ ਘਾਟ ਤੇ ਆਪਾਂ ਇਸ ਵੇਲੇ ਪੁਲ ਦੇ ਨੀਚੇ ਖੜੇ ਆ। ਸੋ ਜੀ ਫਿਲਹਾਲ ਹਰਪ੍ਰੀਤ ਉਹਨੇ ਲਾਈਨ ਚ ਲੱਗੇ ਹੋਏ ਆ ਕਮਰਾ ਲੈਣ ਵਾਸਤੇ। ਆ ਜੀ ਰਿਹਾਇਸ਼ ਵਾਸਤੇ ਆਪਾਂ ਹਾਲ ਬੁੱਕ ਕਰਾ ਲਿਆ ਆਪਣਾ, ਪਰਚੀ ਲੈ ਲਈ ਹਾਲ ਦੀ। ਚਲੋ ਹਾਲ 'ਚ ਜਾ ਕੇ ਰੈਸਟ ਕਰਦੇ ਆਂ। ਸੋ ਫਾਈਨਲੀ ਜੀ ਸਾਨੂੰ ਸਿਟਿੰਗ ਸਪੇਸ ਮਿਲ ਗਈ ਹੈ, ਗੱਦੇ ਵਿਛੇ ਹੋਏ ਆ, ਆ ਹਾਲ ਬਣੇ ਹੋਏ ਆ ਉਰੇ, ਸਾਰੇ ਜਣੇ ਇਦਾਂ ਹਾਲਾਂ 'ਚ ਪਏ ਆ। ਇੱਧਰ ਕੁਲਤਾਰ ਉਹਨਾਂ ਨੇ ਸੌਂਗੇ ਤੇ ਇੱਧਰ ਹਰਪ੍ਰੀਤ ਉਹਨਾਂ ਨੇ ਬੈਗ ਬੂਗ ਵਗੈਰਾ ਸੈਟਿੰਗ ਵਗੈਰਾ ਕਰ ਰਹੇ ਆ ਸਾਰੀ।
ਸੋ ਜੀ ਫਿਲਹਾਲ ਅਸੀਂ ਨਾ ਆਪਣੀ ਸੌਣ ਦੀ ਜਿਹੜੀ ਪਲੇਸ ਆ ਉਹ ਚੇਂਜ ਕਰੀ ਹੈ ਤੇ ਹੁਣ ਅਸੀਂ ਨਾ ਬਿਲਕੁਲ ਦਰਬਾਰ ਸਾਹਿਬ ਦੇ ਬਾਹਰ ਪਏ ਆ। ਇੱਧਰ ਗੱਦੇ ਵਿਛਾਏ ਹੋਏ ਆ। ਆਹ ਦਰਬਾਰ ਸਾਹਿਬ ਆ ਔਰ ਇਹ ਗੁਰਦੁਆਰਾ ਸਾਹਿਬ, ਤੇ ਉਰੇ ਆਪਾਂ ਗੱਦੇ ਵਗੈਰਾ ਵਿਛਾ ਲਏ ਤੇ ਹੁਣ ਅੱਜ ਦੀ ਸਟੇ ਉਰੇ ਕਰਾਂਗੇ, ਹੈਨਾ।
The next day.
ਇਸ ਟਾਈਮ ਸਵੇਰ ਦੇ ਪੰਜ ਵਜੇ ਹੋਏ ਆ। ਆਪਾਂ ਰਾਤ ਵਲੌਗ ਦੀ ਐਂਡਿੰਗ ਕਰਨੀ ਰਹਿ ਗਈ ਸੀਗੀ ਆਪਣੀ। ਤੇ ਬਾਈ ਜੀ ਰਾਤ ਅਸੀਂ ਦਰਬਾਰ ਸਾਹਿਬ ਵਿੱਚ ਸੁੱਤੇ, ਰਾਤ ਭੀੜ ਬਹੁਤ ਹੈ ਉਰੇ, ਸੰਗਤ ਬਹੁਤ ਪਹੁੰਚੀ ਹੋਈ ਹੈ ਤੇ ਸੌਣ ਨੂੰ ਵੀ ਥਾਂ ਨਹੀਂ ਹੈਗੀ। ਕੋਈ ਪੌੜੀਆਂ ਤੇ ਸੁੱਤਾ ਪਿਆ ਸੀਗਾ, ਕੋਈ ਕਿਤੇ ਕੋਈ ਕਿਤੇ, ਕੋਈ ਆਪਣੀ ਆਪਣੀ ਜਗ੍ਹਾ ਮੰਨ ਲੈ ਕੇ ਸਾਰੇ ਜਣੇ ਸੁੱਤੇ ਪਏ ਸੀਗੇ। ਤੇ ਆਪਾਂ ਅੱਜ ਦੇ ਵਲੌਗ ਦੀ ਐਂਡਿੰਗ ਕਰਦੇ ਹਾਂ ਜੀ, ਤੇ ਆਪਣਾ ਇਹ ਆਉਣ ਵਾਲੇ ਵਲੌਗ ਜ਼ਰੂਰ ਦੇਖਿਓ ਜੀ। ਅੱਜ ਦੀ ਆਪਾਂ ਟਰੈਕਿੰਗ ਕਰਾਂਗੇ ਤੇ ਬਾਈ ਮਿਲਦੇ ਆ ਨੈਕਸਟ ਵਲੌਗ, ਜਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ। ਆਪਣਾ ਅਗਲਾ ਵਲੌਗ ਆਪਾਂ ਉਰੇ ਤੋਂ ਹੀ ਕੰਟੀਨਿਊ ਕਰਾਂਗੇ। ਬਾਈ ਹੁਣ ਅਸੀਂ ਪਹੁੰਚੇ ਹਾਂ ਜੀ, ਆ ਪੁਲਨਾ ਵਿਲੇਜ ਹੈ ਸਾਹਮਣੇ, ਤੇ ਆਪਾਂ ਹੁਣ ਉਹ ਪਹਾੜਾਂ ਤੇ ਸਫ਼ਰ ਕਰਨਾ ਤੁਰ ਕੇ। ਹੁਣ ਆਪਾਂ ਅੱਜ ਟਰੈਕਿੰਗ ਕਰਾਂਗੇ ਗੋਬਿੰਦ ਧਾਮ ਤੱਕ। ਚਲੋ ਜੀ ਚੱਲਦੇ ਹਾਂ, ਅੱਜ ਦਾ ਸਫ਼ਰ ਸ਼ੁਰੂ ਕਰਦੇ ਹਾਂ।